ਸਤ ਸਤ ਜਿਐ ਰਾਮ ਸਾਦੇ ਅਗਿਆ ਕੈ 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 ਸਤ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ ਕਿ ਜਿਆ ਰਾਮ ਸਾਦੇ ਅਗਿਆ ਕੈ ਸੇ ਸਤ ਸਤਿ i'll uh, be